ਗੁਰੂ ਹਰ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਇੱਥੇ ਬੜਾ ਮੋੜ ਹੈ ਸਾਧ ਸੰਗਤ ਜੀ, ਬੜਾ ਧਿਆਨ ਦੇਣਾ ਗੁਰੂ ਦੇ ਪਿਆਰਿਓ। ਇਸ ਵਾਸਤੇ ਸੱਚੇ ਪਾਤਸ਼ਾਹ ਗੁਰਬਾਣੀ ਦੁਆਰਾ, ਇਤਿਹਾਸ ਦੁਆਰਾ ਆਪਣਾ ਉਪਦੇਸ਼ ਪਏ ਕਰਦੇ ਨੇ ਭਈ ਨਿਰੀ ਕਥਨੀ ਕਰਨ ਦੇ ਨਾਲ ਹੀ ਨਹੀਂ ਬਣ ਜਾਣਾ, ਕਿਉਂਕਿ ਦਾਸ ਨੇ ਆਪ ਦੇ ਚਰਨਾਂ 'ਚ ਇਸ਼ਾਰਾ ਕੀਤਾ ਸੀ ਭਈ ਜਿਹੜਾ ਮਨੁੱਖ ਆਪਣੀ ਪੂਜਾ ਪ੍ਰਤਿਸ਼ਠਾ ਦੇ ਵਾਸਤੇ, ਆਪਣੀ ਪੇਟ ਪਾਲਣ ਦੇ ਵਾਸਤੇ, ਆਪਣੀ ਮਾਨ ਤੇ ਵਡਿਆਈ ਦੇ ਵਾਸਤੇ ਗੁਰੂ ਦੇ ਪਿਆਰਿਓ ਪ੍ਰਚਾਰ ਕਰਦਾ, ਉਪਦੇਸ਼ ਕਰਦਾ ਹੈ, ਉਹ ਵੱਡਾ ਸਮਾਜ ਦਾ ਧਰੋਹੀ ਅਤੇ ਪਾਪੀ ਅਪਰਾਧੀ ਬੰਦਾ ਸਾਧ ਸੰਗਤ 'ਚ, ਜਿਹੜਾ ਆਪ ਕਰਨੀ ਨਹੀਂ ਕਰਦਾ ਤੇ ਆਪਣੀ ਪੂਜਾ ਦੇ ਵਾਸਤੇ, ਆਪਣੀ ਪੂਜਾ ਪ੍ਰਤਿਸ਼ਠਾ ਦੇ ਵਾਸਤੇ ਤੇ ਮਾਨ ਤੇ ਵਡਿਆਈ ਦੇ ਵਾਸਤੇ ਗੁਰੂ ਦੇ ਪਿਆਰਿਓ ਸਿਰਫ ਉਪਦੇਸ਼ ਕਰਦਾ ਪਿਆ, ਉਹ ਪਾਪੀ ਹੈ ਸਾਧ ਸੰਗਤ ਜੀ, ਧਰਮ ਦਾ ਧਰੋਹੀ ਹੈ ਗੁਰੂ ਦੇ ਪਿਆਰਿਓ। ਇਸ ਵਾਸਤੇ ਸੱਚੇ ਪਾਤਸ਼ਾਹ ਗੁਰਬਾਣੀ ਦੁਆਰਾ ਆਪਣਾ ਉਪਦੇਸ਼ ਪਏ ਕਰਦੇ ਨੇ। ਐ ਸੱਜਣੋ, ਸਾਸਤ ਸਿਮਰਤ ਵੇਦ ਚਾਰ ਮੁਖਾਗਰ ਵਿਚਰੇ, ਤਪੇ ਤਪੀਸਰ ਜੋਗੀਆਂ ਤੀਰਥ ਗਮਨ ਕਰੇ, ਖਟ ਕਰਮਾਂ ਤੇ ਦੁੱਗਣਾ ਪੂਜਾ ਕਰਤਾ ਨਾਏ, ਰੰਗ ਨਾ ਲੱਗੀ ਪਾਰ ਬ੍ਰਹਮ ਤਾਂ ਸਰ ਪਰ ਨਰਕੇ ਜਾਏ। ਸਾਧ ਸੰਗਤ ਜੀ, ਜਦੋਂ ਤੁਸੀਂ ਇਤਿਹਾਸ ਪੜ੍ਹੋਗੇ, ਗੁਰਬਾਣੀ ਪੜ੍ਹੋਗੇ, ਆਪਾਂ ਨੂੰ ਗਿਆਨ ਕਹਿੰਦੇ ਨੇ ਸਾਸਤ ਸਿਮਰਤ ਵੇਦ ਚਾਰ ਮੁਖਾਗਰ ਵਿਚਰੇ, ਚਾਰ ਵੇਦ, ਛੇ ਸ਼ਾਸਤਰ, ਨੌ ਵਿਆਕਰਨਾਂ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਇਹਨਾਂ ਦਾ ਉਚਾਰਨ ਕਰੇ, ਰਟਨ ਕਰੇ ਸਾਧ ਸੰਗਤ 'ਚ, ਉਪਦੇਸ਼ ਕਰੇ ਗੁਰੂ ਦੇ ਪਿਆਰਿਓ। ਕਹਿੰਦੇ ਨੇ ਸਾਸਤ ਸਿਮਰਤ ਵੇਦ ਚਾਰ ਮੁਖਾਗਰ ਵਿਚਰੇ, ਤਪੇ ਤਪੀਸਰ ਜੋਗੀਆਂ ਤੀਰਥ ਗਮਨ ਕਰੇ। ਕਦੇ ਕਿਸੇ ਤੀਰਥ ਤੇ, ਕਦੇ ਕਿਸੇ ਤੀਰਥ ਤੇ, ਕਦੇ ਕਿਸੇ ਸ਼ਮਸ਼ਾਨ ਘਾਟ ਤੇ ਜੋਗ ਸਾਧਨਾ ਕਰੇ ਗੁਰੂ ਦੇ ਪਿਆਰਿਓ। ਖਟ ਕਰਮਾਂ ਤੇ ਦੁੱਗਣਾ ਪੂਜਾ ਕਰਤਾ ਨਾਏ, ਖਟ ਕਰਮ ਕਰੇ, ਵਿਦਿਆ ਪੜ੍ਹਨੀ ਤੇ ਵਿਦਿਆ ਪੜ੍ਹਾਉਣੀ, ਦਾਨ ਲੈਣਾ ਤੇ ਦਾਨ ਦੇਣਾ, ਯੱਗ ਕਰਨਾ ਤੇ ਯੱਗ ਕਰਵਾਉਣਾ, ਖਟ ਕਰਮ ਨੇ ਸਾਧ ਸੰਗਤ ਜੀ। ਇਹ ਤੋਂ ਦੂਣੇ ਹੋਰ ਕਰਦਾ ਹੋਵੇ ਗੁਰੂ ਦੇ ਪਿਆਰਿਓ। ਪਰ ਕਹਿੰਦੇ ਨੇ ਰੰਗ ਨਾ ਲੱਗੀ ਪਾਰ ਬ੍ਰਹਮ ਤਾਂ ਸਰ ਪਰ ਨਰਕੇ ਜਾਏ। ਸਾਧ ਸੰਗਤ ਜੀ, ਇੰਨਾ ਕੁਛ ਕਰਦਾ ਹੋਇਆ ਜੇ ਅੰਦਰ ਪ੍ਰੇਮ ਪਿਆਰ, ਕਿਉਂ? ਇਹ ਵਿਦਿਆ ਹੈ, ਅੰਮ੍ਰਿਤ ਹੈ ਸਾਧ ਸੰਗਤ ਜੀ, ਇਹ ਵਿਦਿਆ ਹੈ, ਇਹ ਮਿਠਾਸ ਹੈ, ਇਹ ਵਿਦਿਆ ਹੈ, ਇਹ ਚਾਨਣ ਹੈ, ਇਹ ਵਿਦਿਆ ਹੈ, ਇਹ ਪ੍ਰੇਮ ਤੇ ਪਿਆਰ ਹੈ ਗੁਰੂ ਦੇ ਪਿਆਰਿਓ। ਤੇ ਜੇ ਇਹ ਵਿਦਿਆ ਦੀ ਪ੍ਰਾਪਤੀ ਕਰਕੇ ਆਪਾਂ ਨੇ ਬਿੱਖ ਬਣ ਜਾਣੀ ਹੈ, ਨਰਕਾਂ ਨੂੰ ਲੈ ਜਾਵੇਗੀ ਸਾਧ ਸੰਗਤ ਜੀ, ਬਿੱਖ ਬਣ ਜਾਂਦੀ ਹੈ ਗੁਰੂ ਦੇ ਪਿਆਰਿਓ। ਇਸ ਵਾਸਤੇ ਦਾਸ ਪ੍ਰਾਰਥਨਾ ਕਰਦਾ ਪਿਆ, ਗੁਰਬਾਣੀ ਕਹਿੰਦੇ ਰੰਗ ਨਾ ਲੱਗੀ ਪਾਰ ਬ੍ਰਹਮ ਤਾਂ ਸਰ ਪਰ ਨਰਕੇ ਜਾਏ, ਸਿੱਧਾ ਨਰਕਾਂ ਨੂੰ ਜਾਵੇਗਾ ਫਿਰ ਸਾਧ ਸੰਗਤ ਜੀ।